Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਖਬਰਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਆਪਾਂ ਅੱਜ ਗੱਲਬਾਤ ਕਰਨੀ ਹੈ ਜਿਹੜੀ ਬ੍ਰੈਡ ਦੀਆਂ ਕੀਮਤਾਂ ਸੰਬੰਧੀ ਇੱਕ ਕੇਸ ਆ, ਕੱਲ੍ਹ ਨੂੰ ਆਖਰੀ ਤਰੀਕ ਆ, ਉਹਦੇ 'ਚ ਤੁਸੀਂ ਵੀ ਆਪਣੀ ਫਾਈਲ ਕਰ ਸਕਦੇ ਆ, ਪੈਸੇ ਮਿਲ ਸਕਦੇ ਆ। ਦੂਜਾ, ਜਿਹੜੇ ਲੋਕ ਨੇ ਇਸ ਵੇਲੇ ਕੈਨੇਡਾ ਦੇ ਵਿੱਚ ADHD ਦੀਆਂ ਦਵਾਈਆਂ ਜ਼ਿਆਦਾ ਖਾਣ ਲੱਗ ਪਏ ਆ। ADHD ਕੀ ਹੈ ਤੇ ਦਵਾਈਆਂ ਦੇ ਨੁਕਸਾਨ ਕੀ ਹੈ, ਇਹਦੇ ਬਾਰੇ ਗੱਲਬਾਤ ਕਰਾਂਗੇ। CRA ਨੇ ਆਪਣੀਆਂ ਸੇਵਾਵਾਂ ਸੁਧਾਰ ਦਿੱਤੀਆਂ ਆ, ਜਿਹੜਾ ਫੋਨ ਵਗੈਰਾ ਨਹੀਂ ਮਿਲਦਾ ਸੀ ਆਪਣਾ ਇਹਨਾਂ ਦੇ ਨਾਲ, ਕੈਨੇਡਾ ਰੈਵਨਿਊ ਏਜੰਸੀ ਦੇ ਨਾਲ, ਉਹਦੇ 'ਚ ਸੁਧਾਰ ਹੋ ਗਿਆ, ਪਰ ਉਹ ਕਹਿੰਦੇ ਪੂਰੀ ਤਰ੍ਹਾਂ ਠੀਕ ਨਹੀਂ ਹੋ ਸਕਦਾ। CBSA ਨੇ ਵੱਡੀ ਮਾਤਰਾ ਦੇ ਵਿੱਚ ਡਰੱਗ ਫੜੀ ਆ ਇਸ ਸਾਲ ਦੇ ਵਿੱਚ, ਉਹਦੇ ਬਾਰੇ ਗੱਲਬਾਤ ਕਰਾਂਗੇ। ਤੇ ਇੱਕ ਹੁਣ ਚਰਚਾ ਚੱਲ ਰਹੀ ਆ ਵੀ ਜਿੱਦਾਂ ਆਪਾਂ ਥੋੜ੍ਹੇ ਦਿਨ ਪਹਿਲਾਂ ਗੱਲਬਾਤ ਕੀਤੀ ਸੀ ਕਿ ਆਸਟ੍ਰੇਲੀਆ ਨੇ 16 ਸਾਲ ਤੋਂ ਘੱਟ ਉਮਰ ਦੇ ਜਿਹੜੇ ਬੱਚੇ ਨੌਜਵਾਨ ਨੇ ਉਹਨਾਂ ਦੇ ਲਈ ਸੋਸ਼ਲ ਮੀਡੀਆ ਬੈਨ ਕਰਤਾ, ਕੈਨੇਡਾ ਨੂੰ ਇਹਨੂੰ ਫੋਲੋ ਕਰਨਾ ਚਾਹੀਦਾ ਜਾਂ ਨਹੀਂ, ਕੈਨੇਡੀਅਨ ਮਾਹਰ ਇਸ ਵੇਲੇ ਇਹਦੇ ਬਾਰੇ ਕੀ ਕਹਿ ਰਿਹਾ, ਇਹ ਵੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ। ਸਭ ਤੋਂ ਪਹਿਲੀ ਗੱਲਬਾਤ, ਇੱਕ 500 ਮਿਲੀਅਨ ਡਾਲਰ ਦੀ ਸੈਟਲਮੈਂਟ ਆ, ਕਲਾਸ ਐਕਸ਼ਨ ਲਾ ਸੂਟ ਆ, ਬ੍ਰੈਡ ਬਣਾਉਣ ਵਾਲੀ ਕੰਪਨੀ ਜਾਂ ਜਿਹੜੀ ਵੇਚਣ ਵਾਲੀ ਲੌਬਲਾ ਤੇ ਜਾਰਜ ਵੈਸਟਨ ਬ੍ਰੈਡ ਦੀਆਂ ਕੰਪਨੀਆਂ ਆ ਇਹ, ਇਹਨਾਂ ਦੇ ਉੱਤੇ ਕੇਸ ਕੀਤਾ ਸੀ। ਬਈ ਕੇਸ ਇਸ ਗੱਲ ਦਾ ਸੀ ਵੀ ਇਹ 20 ਸਾਲ ਲੋਕਾਂ ਨੂੰ ਬੇਵਕੂਫ ਬਣਾਈ ਗਈਆਂ। ਬੇਵਕੂਫ ਕਿੱਦਾਂ ਬਣਾਈ ਗਈਆਂ? 2001 ਤੋਂ ਲੈ ਕੇ 2021 ਤੱਕ ਇਹਨਾਂ ਨੇ ਆਪਸ 'ਚ ਸੁਲ੍ਹਾ ਕਰ ਲਈ ਦੋਹਾਂ ਕੰਪਨੀਆਂ ਨੇ, ਕੁਛ ਹੋਰ ਕੰਪਨੀਆਂ ਵੀ ਇਹਦੇ ਵਿੱਚ ਸ਼ਾਮਲ ਸੀਗੀਆਂ, ਵੀ ਤੁਸੀਂ ਵੀ ਬ੍ਰੈਡ ਦਾ ਰੇਟ ਵਧਾ ਲਓ, ਅਸੀਂ ਵੀ ਵਧਾ ਲੈਂਦੇ ਹਾਂ, ਤੇ ਸਲਾਹ ਨਾਲ ਵਧਾ ਦਿਓ। ਹੋਣਾ ਤੇ ਇਹ ਚਾਹੀਦਾ ਵੀ ਜੇ ਦੋ ਕੰਪਨੀਆਂ ਨੇ, ਦੋਵਾਂ ਕੰਪਨੀਆਂ ਦੇ ਵਿੱਚ ਮੁਕਾਬਲਾ ਹੋਵੇ, ਜਿਹੜੀ ਲੌਬਲਾ ਆ ਜਾਂ ਦੂਜੇ ਪਾਸੇ ਜਿਹੜੀ ਜਾਰਜ ਵੈਸਟਰਨ ਆ, ਇੱਕ ਦੂਜੇ ਨਾਲ ਮੁਕਾਬਲਾ ਕਰਨ ਕਿ ਉਹਨਾਂ ਨੇ ਘਟਾਤਾ, ਉਹ ਕੰਪੀਟੀਸ਼ਨ 'ਚ ਉਹ ਵੀ ਕੁਛ ਇੱਦਾਂ ਦਾ ਦੇਣ ਕਿ ਲੋਕ ਸਾਡੀ ਬ੍ਰੈਡ ਜ਼ਿਆਦਾ ਖਰੀਦਣ। ਇਹਨਾਂ ਨੇ ਕੀ ਕੀਤਾ, ਅੰਦਰ ਖਾਤੇ ਆਪਸ ਦੇ ਵਿੱਚ ਗੱਲ ਕਰਕੇ ਸਲਾਹ ਕਰ ਲਈ ਵੀ ਤੁਸੀਂ ਵੀ ਵਧਾ ਦਿਓ, ਅਸੀਂ ਵੀ ਵਧਾ ਦਿਓ, ਲੋਕ ਜਾਣਗੇ ਕਿੱਥੇ, ਜਾਂ ਤੁਹਾਡੇ ਵਾਲੀ ਲੈਣਗੇ ਜਾਂ ਸਾਡੇ ਵਾਲੀ ਲੈਣਗੇ। ਤੇ ਵਧਾਈ ਵੀ ਇੱਦਾਂ ਨਹੀਂ ਵੀ ਕੋਈ ਬਹੁਤ ਜ਼ਿਆਦਾ, 10 ਸੈਂਟ ਉਹਨਾਂ ਨੇ ਵੀ 10 ਕੁ ਸੈਂਟ ਕਦੇ ਉਹਨਾਂ ਨੇ ਵਧਾਤੀ, ਜਿਹਨੂੰ ਕੰਜ਼ਿਊਮਰ ਨੋਟ ਵੀ ਨਹੀਂ ਕਰਦਾ। ਬ੍ਰੈਡ ਲੈਣ ਲੱਗੇ ਬੰਦਾ 10 ਸੈਂਟ ਨਹੀਂ ਧਿਆਨ ਦਿੰਦਾ। 20 ਸਾਲ ਐਸੇ ਤਰੀਕੇ ਨਾਲ ਇੱਕ ਦੂਜੇ ਨਾਲ ਮਿਲ ਕੇ ਬ੍ਰੈਡ ਦੀਆਂ ਕੀਮਤਾਂ ਵਧਾਉਂਦੇ ਰਹੇ, ਕਿੰਨੇ ਮਿਲੀਅਨ ਡਾਲਰ ਦਾ ਜਿਹੜਾ ਲੋਕਾਂ ਨੂੰ ਇਹਨਾਂ ਨੇ ਚੂਨਾ ਲਾਇਆ। ਤੇ ਫਿਰ ਇਹਨਾਂ ਤੇ ਕੇਸ ਹੋ ਗਿਆ ਜਦੋਂ ਗੱਲ ਵਿਚਲੀ ਪਤਾ ਲੱਗੀ, ਤੇ ਕੇਸ ਹੋਇਆ 500 ਮਿਲੀਅਨ ਡਾਲਰ ਦਾ ਸੈਟਲਮੈਂਟ, ਕਿ ਤੁਸੀਂ 500 ਮਿਲੀਅਨ ਡਾਲਰ ਜਿਨ੍ਹਾਂ ਲੋਕਾਂ ਨੇ ਕੈਨੇਡਾ ਦੇ ਵਿੱਚ 2001 ਤੋਂ ਲੈ ਕੇ 2021 ਤੱਕ ਬ੍ਰੈਡ ਤੁਹਾਡੀ ਕੰਪਨੀ ਦੀ ਖਰੀਦੀ ਆ, ਉਹਨਾਂ ਨੂੰ ਉਹਨਾਂ ਦੇ ਪੈਸੇ ਮੋੜੋ। ਹੁਣ ਰੌਲਾ ਆ ਵੀ ਪੈਸੇ ਮੋੜੇ ਕਿੱਦਾਂ ਜਾਣ, ਬ੍ਰੈਡ ਤੇ ਸਾਰਿਆਂ ਨੇ ਖਰੀਦੀ ਹੋਊਗੀ, ਜਿਹੜਾ ਬੰਦਾ ਵੀ 2001 ਤੋਂ ਲੈ ਕੇ 21 ਤੱਕ ਕੈਨੇਡਾ 'ਚ ਰਹਿੰਦਾ ਸੀ, ਬ੍ਰੈਡ ਤੇ ਉਹਨੇ ਖਾਧੀ ਆ। ਹੁਣ ਇਹ ਵੀ ਨਹੀਂ ਹੋ ਸਕਦਾ ਵੀ ਉਹ ਆਪਣੀਆਂ ਰਸੀਦਾਂ ਲੈ ਕੇ ਆਉਣ ਵੀ ਤੁਸੀਂ ਜੀ ਦਿਖਾਓ ਕਿੱਥੋਂ ਖਾਧੀ ਸੀ। ਹੁਣ ਉਹ ਲਾ ਸੂਟ ਦੇ ਵਿੱਚ ਫੈਸਲਾ ਇਹ ਹੋਇਆ ਕਿ ਜਿਹੜੇ ਬੰਦੇ ਨੇ ਵੀ ਕਹਿ ਦਿੱਤਾ ਕਿ ਮੈਂ 2001 ਤੋਂ 21 ਤੱਕ ਤੁਹਾਡੀ ਬ੍ਰੈਡ ਖਰੀਦੀ ਸੀ, ਇਹ ਮੰਨਣਾ ਪਊ ਤੇ ਉਹਨੂੰ ਪੈਸੇ ਦਿਓ।
ਉਹਦੇ ਲਈ ਜਿਹੜੀ ਡੈਡਲਾਈਨ ਆ, ਉਹ ਕੱਲ੍ਹ ਦੀ ਆ। ਤੁਸੀਂ ਵੀ ਅਪਲਾਈ ਕਰ ਸਕਦੇ ਆ ਪੂਰੇ ਕੈਨੇਡਾ ਦੇ ਵਿੱਚ ਉਹਨਾਂ ਦੀ ਵੈਬਸਾਈਟ ਦੇ ਉੱਤੇ ਜਾ ਕੇ। ਕੈਨੇਡਾ ਤੇ ਕਿਊਬੈਕ ਇਹ ਆਪਣਾ ਕਲੇਮ ਤੁਸੀਂ ਫਰਾਈਡੇ ਤੱਕ ਸਬਮਿਟ ਕਰ ਸਕਦੇ ਆ। ਕਈ ਵਾਰੀ ਹੁੰਦਾ ਕਿ ਬਹੁਤ ਸੈਂਟਾਂ 'ਚ ਪੈਸੇ ਆਉਂਦੇ, ਇਹਦੇ 'ਚ ਜਿਹੜੇ ਮਾਹਰ ਦੱਸਦੇ ਆ $50 ਤੋਂ $75 ਆ ਸਕਦੇ ਆ, ਤੇ ਉਹ ਕਹਿੰਦੇ ਸਾਰੇ ਹੀ ਕਰੋ ਅਪਲਾਈ, ਜਿਹੜਾ ਵੀ ਐਲੀਜੀਬਲ। ਐਲੀਜੀਬਲ ਦਾ ਮਤਲਬ 1 ਤੋਂ ਲੈ ਕੇ 21 ਤੱਕ ਇੱਥੇ ਸੀਗਾ, ਭਾਵੇਂ ਉਹਨੇ ਇੱਕ ਵਾਰੀ ਬ੍ਰੈਡ ਖਰੀਦੀ ਜਾਂ ਜੋ ਮਰਜ਼ੀ ਕੀਤਾ, ਉਹਨੂੰ ਅਪਲਾਈ ਕਰਨਾ ਚਾਹੀਦਾ। ਉਹ ਅਪਲਾਈ ਇਸ ਕਰਕੇ ਵੀ ਨਾ ਕੰਪਨੀਆਂ ਨੂੰ ਪਤਾ ਲੱਗੇ ਵੀ ਲੋਕਾਂ ਨਾਲ ਧੋਖਾ ਕਿਵੇਂ ਕਰੀਦਾ। ਤੁਹਾਨੂੰ ਪ੍ਰੂਵ ਕਰਨ ਦੀ ਲੋੜ ਨਹੀਂ ਹੈ ਕਿ ਤੁਸੀਂ ਲੋਬਲਾ ਦੀ ਬ੍ਰੈਡ ਖਰੀਦੀ ਸੀ, ਤੁਹਾਡਾ ਕਿਹਾ ਹੀ ਮੰਨਣਾ ਪਊਗਾ। ਇਹ ਉਹਨਾਂ ਦਾ ਹੀ, ਇਹ ਵੀ ਇੱਕ ਤਰੀਕੇ ਨਾਲ ਉਹਨਾਂ ਦੀ ਸਜ਼ਾ ਹੀ ਆ। ਸੋ ਹੁਣ ਦੂਜੀ ਗੱਲ ਹੁੰਦੀ ਹੈ ਵੀ ਲਾਸੂਟ ਤੇ ਬੜੇ ਹੁੰਦੇ, ਪੈਸੇ ਆਉਂਦੇ ਨਹੀਂ। ਹੁਣ ਅੰਦਾਜ਼ਾ ਦੱਸਿਆ ਜਾ ਰਿਹਾ ਕਿ ਲਗਭਗ 50 ਤੋਂ $75 ਇੱਕ ਬੰਦੇ ਨੂੰ ਮਿਲ ਸਕਦੇ ਆ। ਇਹ ਜਿਹੜਾ ਦੋ ਸੋਰਸਸ ਤੋਂ ਪੈਸਾ ਆਉਣਾ, ਜਿਹੜਾ 500 ਮਿਲੀਅਨ ਡਾਲਰ, ਤੁਸੀਂ ਦੇਖੋ ਵੀ ਹੈ ਕਿੰਨਾ, 404 ਮਿਲੀਅਨ ਡਾਲਰ ਸਿੱਧਾ ਲੋਬਲਾ ਤੇ ਜਿਹੜਾ ਜਾਰਜ ਵੈਸਟਨ ਆ ਉਹਨਾਂ ਤੋਂ ਆਊਗਾ, ਤੇ ਜਿਹੜਾ 96 ਮਿਲੀਅਨ ਡਾਲਰ ਆ ਉਹ ਪਹਿਲਾਂ ਹੀ ਲੋਬਲਾ ਦੇ ਚੁੱਕੀ ਆ 2018 ਦੇ ਵਿੱਚ $25 ਦਾ ਗਿਫਟ ਕਾਰਡ, ਇੱਕ ਪ੍ਰੋਗਰਾਮ ਸੀਗਾ ਇਹਨਾਂ ਦਾ। ਸੋ ਟੋਟਲ ਜਿਹੜਾ ਇਹ 96 ਤੇ 404 ਮਿਲੀਅਨ ਆ, 500 ਮਿਲੀਅਨ ਬਣ ਜਾਂਦਾ। ਹੁਣ ਇਹਨਾਂ ਨੇ ਨਾ 18 ਦੇ ਵਿੱਚ ਇੱਕ ਜਦੋਂ ਇਹ ਕੇਸ ਹੋਇਆ ਸੀ, ਬਹੁਤੇ ਲੋਕਾਂ ਨੇ ਅਪਲਾਈ ਕੀਤਾ ਸੀ ਤੇ ਉਹਨਾਂ ਨੂੰ ਫਿਰ ਗਿਫਟ ਕਾਰਡ ਮਿਲਿਆ ਸੀ, ਇਹਨਾਂ ਨੇ ਉਹ ਦੇ ਦਿੱਤਾ ਸੀ 25-25 ਡਾਲਰ ਦਾ। ਇਹ ਹੁਣ ਇਹਨਾਂ ਨੇ ਕਿਹਾ ਵੀ ਜੇ ਤੁਹਾਨੂੰ $25 ਦਾ ਗਿਫਟ ਕਾਰਡ ਮਿਲ ਗਿਆ ਸੀ, ਤੁਸੀਂ ਫੇਰ ਵੀ ਅਪਲਾਈ ਕਰੋ, ਤੁਸੀਂ ਫੇਰ ਵੀ ਅਪਲਾਈ ਕਰ ਦਿੰਦੇ ਆ। ਸੋ $25 ਦਾ ਗਿਫਟ ਕਾਰਡ 18 ਦੇ ਵਿੱਚ ਜੇ ਤੁਹਾਨੂੰ ਮਿਲਿਆ ਸੀ, ਸਟਿਲ ਤੁਸੀਂ ਐਲੀਜੀਬਲ ਆ। ਜਿਹੜਾ ਆ ਉਹ ਤੁਹਾਡਾ ਜਿੰਨਾ ਹਿੱਸਾ ਤੁਹਾਨੂੰ ਮਿਲਣਾ, ਮੰਨ ਲਓ ਤੁਹਾਨੂੰ $75 ਮਿਲਣੇ ਆ ਤੇ ਉਹ 25 ਤੁਹਾਡੇ ਕੱਟ ਕੇ 50 ਤੁਹਾਡੇ ਕੋਲ ਆ ਜਾਣਗੇ ਤੇ ਤੁਹਾਨੂੰ ਜਿਹੜਾ ਉਹ ਡਿਫਰੈਂਸ ਆ ਉਹ ਤੁਹਾਨੂੰ ਮਿਲ ਜਾਊਗਾ। ਸੋ ਜੇ $60 ਆ, ਤੁਹਾਨੂੰ 25 ਮਿਲ ਗਿਆ ਤਾਂ $35 ਤੁਹਾਨੂੰ ਹੁਣ ਆ ਜਾਣਗੇ। ਸੋ ਕੋਈ ਇਹਦੇ ਲਈ ਰਸੀਦ ਨਹੀਂ ਚਾਹੀਦੀ, ਕੋਈ ਸਬੂਤ ਨਹੀਂ ਚਾਹੀਦਾ ਤੁਸੀਂ ਖਰੀਦਿਆ ਆ, ਕੋਈ ਲਾਇਲਟੀ ਕਾਰਡ ਦੀ ਹਿਸਟਰੀ ਨਹੀਂ ਚਾਹੀਦੀ। ਇਹ ਤੁਹਾਡਾ ਹਰ ਇੱਕ ਦਾ ਸੈਪਰੇਟਲੀ ਵੇਰੀਫਾਈ ਕਰਨਗੇ। ਇਹ ਵੀ ਨਹੀਂ ਕੋਈ ਫਰਾਡ ਹੀ ਕਰ ਦੇਣ, ਕੋਈ ਬੰਦਾ ਹੈ ਨਹੀਂ ਉਹ ਕੋਈ ਕਲੇਮ ਕਰੀ ਜਾਵੇ, ਇੰਨਾ ਕੋ ਚੈੱਕ ਕਰ ਲੈਣਗੇ ਵੀ ਬੰਦਾ ਅਸਲੀ ਆ, ਇੱਥੇ ਰਹਿੰਦਾ ਰਿਹਾ ਕੈਨੇਡਾ ਦੇ ਵਿੱਚ, ਜਾਂ ਉਹਨੇ ਕਹਿ ਦਿੱਤਾ ਜਦੋਂ ਇਸ ਗੱਲ ਦੇ ਉੱਤੇ ਉਹ ਯਕੀਨ ਕਰਨਗੇ। ਦੂਜੇ ਜਿਹੜੀ ਗਰੋਸਰੀ ਚੇਨਸ ਨੇ ਉਹਨਾਂ ਤੇ ਵੀ ਦੋਸ਼ ਲੱਗੇ, ਪਰ ਉਹ ਡਿਨਾਈ ਕਰੀ ਜਾਂਦੇ ਆ। ਵੱਡੇ ਗਰੋਸਰ ਜਿਹੜਾ ਆਪਣੇ ਵਾਲਮਾਰਟ ਆ, ਮੈਟਰੋ ਆ, ਸੋਬੇਸ ਆ, ਕੈਨੇਡਾ ਬ੍ਰੈਡ ਆ ਜਾਂ ਜਿਹੜਾ ਜਿਆਂਟ ਟਾਈਗਰ ਆ, ਉਹਨਾਂ ਦੇ ਉੱਤੇ ਇਹ ਸਾਰੇ ਕਹਿੰਦੇ ਵੀ ਅਸੀਂ ਨਹੀਂ ਕੁਝ ਵੀ ਗਲਤ ਕੀਤਾ। ਇਹ ਜਿਹੜੀ ਲੋਬਲਾ ਕਿਤੇ ਆਪਣੇ ਇਹ ਕੰਪਨੀਆਂ ਵੀ ਕਹਿ ਰਹੀਆਂ ਵੀ ਅਸੀਂ ਗਲਤ ਨਹੀਂ ਕੀਤਾ ਕੁਝ, ਮੰਨਦੇ ਨਹੀਂ ਹਜੇ ਵੀ, ਇਹ ਦੇ ਦਿੰਦੇ ਕਹਿੰਦੇ ਪੈਸੇ, ਅਸੀਂ ਚਾਹੁੰਦੇ ਵੀ ਕੰਮ ਚੱਲਦਾ ਰਹੇ ਅੱਗੇ ਵੀ, ਪਰ ਉਹ ਕਹਿੰਦੇ ਗਲਤ ਅਸੀਂ ਕੁਝ ਨਹੀਂ ਕੀਤਾ। ਪਰ ਹੁਣ ਜਦੋਂ ਲਾਸੂਟ ਹੋਇਆ, ਅਦਾਲਤ ਨੇ ਫੈਸਲਾ ਕੀਤਾ ਆ, ਸੋ ਇਹ ਜਿਹੜਾ ਜ਼ਰੂਰੀ ਆ ਤੇ ਇਹਦੇ ਲਈ ਤੁਸੀਂ ਇਹਨਾਂ ਦੀ ਵੈਬਸਾਈਟ ਦੇ ਉੱਤੇ ਜਾ ਕੇ ਗੂਗਲ ਤੇ ਸਰਚ ਕਰੋਗੇ ਤਾਂ ਵੀ ਤੁਹਾਨੂੰ ਇਹ ਲੋਬਲਾ ਦਾ ਲਾਸੂਟ ਜਿਹੜਾ ਮਿਲ ਜਾਊਗਾ। ਪ੍ਰਾਈਸ ਫਿਕਸਿੰਗ ਕਰਕੇ ਤੁਹਾਨੂੰ ਮਿਲਿਆ ਸੀ ਜਿਹੜਾ ਇਹ ਇਹਨਾਂ ਨੇ ਕੀਤਾ ਸੀ। 20 ਸਾਲ ਲੋਕਾਂ ਨੂੰ ਇਹ ਇਸੇ ਤਰੀਕੇ ਨਾਲ ਕਰਦੇ ਰਹੇ ਆ ਤੇ ਆਰਟੀਫਿਸ਼ੀਅਲੀ ਪ੍ਰਾਈਸ ਫਿਕਸ ਕੀਤੇ ਗਏ ਇੱਕ ਦੂਜੇ ਦੇ ਨਾਲ ਰਲ ਕੇ, ਜਿੱਦਾਂ ਕਿ ਕੈਨੇਡਾ ਦੇ ਵਿੱਚ ਇਦਾਂ ਕਰਨਾ ਗੈਰ ਕਾਨੂੰਨੀ ਆ।
ਅਗਲੀ ਗੱਲਬਾਤ ADHD medication ਬਾਰੇ ਆ। ਕੈਨੇਡਾ ਦੇ ਵਿੱਚ ADHD medication ਦਾ ਯੂਜ਼ ਵੱਧ ਗਿਆ। ਇੱਕ ਨਵੀਂ ਸਟੱਡੀ ਹੋਈ ਆ, ਉਹਦੇ ਵਿੱਚੋਂ ਇਹ ਪਤਾ ਲੱਗਾ ਕਿ ਜਿਹੜੀ ਇਹ ਪ੍ਰਸਕ੍ਰਿਪਸ਼ਨ ਡਰੱਗ ਆ, ਜਿਹੜੀ ਲੋਕ ਕੋਵਿਡ ਤੋਂ ਬਾਅਦ ਖਾਸ ਤੌਰ ਦੇ ਉੱਤੇ ਇਹਦੀ ਵਰਤੋਂ ਲੋਕਾਂ ਦੇ ਵਿੱਚ ਵੱਧ ਗਈ ਆ ਤੇ ਕੁਦਰਤੀ ਤੌਰ ਦੇ ਉੱਤੇ ਇਹਦੇ ਕਿਤੇ ਨਾ ਕਿਤੇ ਕੁਝ ਜਿਹੜੇ ਸਾਈਡ ਇਫੈਕਟ ਵੀ ਹੈਗੇ ਆ। ADHD, ਅਸਲ ADHD ਹੈ ਕੀ? ਜਿਨ੍ਹਾਂ ਲੋਕਾਂ ਨੂੰ ਇਹ ADHD ਹੁੰਦੀ ਆ, ਆਮ ਤੌਰ ਦੇ ਉੱਤੇ ਉਹ ਫੋਕਸ ਨਹੀਂ ਰਹਿ ਸਕਦੇ, ਇੱਕ ਕੰਮ ਦੇ ਵਿੱਚ ਬਹੁਤਾ ਚਿਰ ਧਿਆਨ ਨਹੀਂ ਜਿਹੜੇ ਉਹ ਲਾ ਸਕਦੇ, ਜਾਂ ਚੀਜ਼ਾਂ ਨੂੰ ਆਰਗੇਨਾਈਜ਼ ਨਹੀਂ ਕਰ ਸਕਦੇ ਵੀ ਪਹਿਲਾਂ ਆਹ, ਫੇਰ ਆਹ, ਫੇਰ ਆਹ, ਜਾਂ ਉਹ ਕੰਮ ਖਤਮ ਨਹੀਂ ਕਰ ਸਕਦੇ ਵੀ ਜੇ ਕੋਈ ਕੰਮ ਕਰਨ ਵਾਲਾ ਰਹਿੰਦਾ ਆ ਤੇ ਉਹ ਰਹੀ ਜਾਂਦਾ ਫਿਰ, ਜਾਂ ਮਤਲਬ ਉਹ ਜਿਹੜੀ ਇੱਦਾਂ ਉਹਨਾਂ ਦੀਆਂ ਕੁਛ ਹੁੰਦੇ ਆ, ਧਿਆਨ ਨਹੀਂ ਰਹਿੰਦਾ ਇੱਕ ਕੰਮ ਦੇ ਵਿੱਚ, ਇੱਧਰ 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 ਇੱਧਰ। ਬੱਚਿਆਂ ਦੇ ਵਿੱਚ ਬਹੁਤ ਆ ਇਹ। ਇਹ ਇੱਕ ਲੇਜ਼ੀਨੈਸ ਹੁੰਦੀ ਕਿ ਬੰਦਾ ਸੁਸਤ ਆ, ਢਿੱਲਾ ਆ ਜਾਂ ਨਹੀਂ ਕੁਛ ਕਰਦਾ। ਇਹ ਨਿਊਰੋਲੋਜੀਕਲ ਕੰਡੀਸ਼ਨ ਆ ਇੱਕ ਜਿਹੜੀ ADHD ਆ। ਇਹਦੀ ਬਹੁਤ ਜ਼ਿਆਦਾ ਹੋਇਆ। ADHD ਦੀਆਂ ਕਈ ਤਰ੍ਹਾਂ ਦੀਆਂ ਕਿਸਮਾਂ ਨੇ ਜਿਹੜੀਆਂ ਜਦੋਂ ਤੁਸੀਂ ਮਿਲਦੇ ਆ ਉਹਨਾਂ ਨੂੰ, ਮਾਹਰਾਂ ਨੂੰ, ਉਹ ਤੁਹਾਨੂੰ ਦੱਸਦੇ ਆ ਕਿ ਕਈ ਵਾਰੀ ਕੰਸੰਟਰੇਟ ਨਹੀਂ ਕਰ ਸਕਦੇ ਤੁਸੀਂ, ਜਾਂ ਚੀਜ਼ਾਂ ਦਾ ਧਿਆਨ ਤੁਹਾਡਾ ਭੁੱਲੀ ਜਾਂਦਾ, ਜਾਂ ਇੱਕ ਅਚਵੀ ਜਿਹੀ ਲੱਗੀ ਆ ਲੋਕਾਂ ਨੂੰ, ਜਾਂ ਦੋਵਾਂ ਚੀਜ਼ਾਂ ਨੂੰ ਰਲਾ ਕੇ ਕੁਝ ਬਣ ਜਾਂਦਾ ਆ। ਬੱਚਿਆਂ ਦੇ ਵਿੱਚ ਇਹ ਬਹੁਤ ਜ਼ਿਆਦਾ ਹੋ ਰਹੀ ਆ। ਬਹੁਤ ਸਾਰੇ ਅਡਲਟਸ ਨੇ ਜਿਹੜੇ ਉਹਨਾਂ ਦੇ ਵਿੱਚ ਵੀ ਦੱਸਦੇ ਆ ਕਿ ਜਿਹੜੀ ਕਈ ਵਾਰੀ ਜਿਹੜੀ ਉਹਦੇ ਨਾਲ ਡਿਸਆਰਗੇਨਾਈਜੇਸ਼ਨ ਆ, ਜਾਂ ਜਿਹੜੀ ਉਹਨੂੰ ਉਹ ਨਹੀਂ ਉਹਨਾਂ ਕੋਲ ਹੈਂਡਲ ਨਹੀਂ ਹੋ ਰਹੀ ਚੀਜ਼ ਉਹ। ਇਹਦੇ 'ਚ ਫਿਰ ਕਈ ਤਰ੍ਹਾਂ ਦੀਆਂ ਟਰੀਟਮੈਂਟਸ ਆ, ਸਕਿੱਲ ਟ੍ਰੇਨਿੰਗ ਹੁੰਦੀ ਆ, ਦਵਾਈ ਵੀ ਹੁੰਦੀ ਆ, ਉਹ ਜਿਹੜੀ ਇਹਦੀ ADHD ਦੀ ਕੋਚਿੰਗ ਵੀ ਹੁੰਦੀ ਆ। ਫਿਰ ਜਿਹੜੇ ਲੋਕ ਨੇ ਉਹ ਮਤਲਬ ਸਪੋਰਟ ਦੇ ਨਾਲ ਇਹ ਠੀਕ ਹੋ ਜਾਂਦੀ ਆ, ਟਰੀਟੇਬਲ ਆ। ਰੌਲਾ ਇਹ ਆ ਕਿ ਹੁਣ ਜਿੱਦਾਂ ਆਪਾਂ ਗੱਲ ਕੀਤੀ ਆ, ਸਾਨੂੰ ਇਸ ਗੱਲ ਬਾਰੇ ਪਤਾ ਲੱਗਿਆ ਵੀ ਆਹ ਵੀ ਇੱਕ ਬਿਮਾਰੀ ਆ, ਵੀ ਜੇ ਮੇਰਾ ਧਿਆਨ ਇੱਕ ਕੰਮ ਦੇ ਵਿੱਚ ਨਹੀਂ ਲੱਗ ਰਿਹਾ ਤੇ ਅਸੀਂ ਨਹੀਂ ਉਹਦੇ ਵਿੱਚ ਇਸ ਤਰੀਕੇ ਨਾਲ ਕਰ ਰਹੇ, ਤਾਂ ਇਹ ਵੀ ਇੱਕ ਬਿਮਾਰੀ ਆ। ਤੇ ਇਹਦਾ ਫਿਰ ਅਵੇਅਰਨੈਸ, ਫਿਰ ਬੰਦਾ ਡਾਕਟਰ ਕੋਲੇ ਜਾਂਦਾ ਤੇ ਫਿਰ ਉਹਦੀ ਦਵਾਈ ਖਾਂਦਾ। ਹੁਣ ਅਵੇਅਰਨੈਸ ਵਧਣ ਦੇ ਕਰਕੇ ਵੀ ਜਿਹੜੀ ਦਵਾਈਆਂ ਦੀ ਗਿਣਤੀ ਖਾਣ ਦੀ ਵੱਧ ਗਈ ਹੈ। ਸੋ ADHD medication ਜਿਹੜੀ ਦੱਸਦੇ ਆ ਕਿ ਰਿਟੈਲਿਨ ਆ ਇੱਕ ਦਵਾਈ ਤੇ ਇੱਕ ਐਡਰਲ ਆ, ਇਹ ਦੋਵੇਂ ਅੰਟੈਰੀਓ ਦੇ ਵਿੱਚ ਇਹਨਾਂ ਦੀ ਵਰਤੋਂ 157% 15 ਤੋਂ ਲੈ ਕੇ 23 ਦੇ ਵਿੱਚ ਵਿੱਚ ਵਧੀ ਆ, 157%। ਕੋਵਿਡ ਤੋਂ ਪਹਿਲਾਂ ਇਹ ਥੋੜ੍ਹਾ ਥੋੜ੍ਹਾ ਵੱਧਦਾ ਸੀ, ਪਰ ਹੁਣ ਇੱਕਦਮ ਇਹਦੀ ਦਵਾਈ ਦੀ ਵਰਤੋਂ ਵਧਣ ਲੱਗ ਪਈ ਆ। ਜੇ ਇਸ ਕਿਸਮ ਦਾ ਜਿਹੜਾ ਜਿੰਨਾ ਜ਼ਿਆਦਾ ਤੁਸੀਂ TV, phone, computer ਦੇਖ ਰਹੇ ਆ, ਉਨੀ ਜ਼ਿਆਦਾ ਇਹ ਬਿਮਾਰੀ ਹੋ ਰਹੀ ਆ।
ਜਿਹੜੇ ਰਿਸਰਚਰਸ ਨੇ ਉਹ ਇਹ ਕਹਿੰਦੇ ਆ ਕਿ ਜਿਹੜਾ ਜਿੰਨਾ ਤੁਹਾਡਾ ਸਕਰੀਨ ਟਾਈਮ ਵੱਧ ਗਿਆ, ਜਿੰਨੀ ਤੁਹਾਡੀ ਘਰ ਦੇ ਵਿੱਚ ਸਟ੍ਰੈਸ ਆ, ਜਿੰਨਾ ਤੁਹਾਡਾ ਸਕੂਲ ਦਾ ਰੂਟੀਨ ਕੰਮ ਇੱਧਰ ਉੱਧਰ ਹੋ ਰਿਹਾ ਆ, ਜ਼ਿਆਦਾ ਲੋਕ ADHD ਦੇ ਸਿੰਪਟਮ ਦਾ ਸ਼ਿਕਾਰ ਹੋ ਰਹੇ ਆ। ਜਿੰਨੀ ਜ਼ਿਆਦਾ ਅਵੇਅਰਨੈਸ ਹੋ ਰਹੀ ਆ, ਤੁਹਾਡਾ ਫੋਕਸ ਨਹੀਂ ਕਰ ਰਹੇ ਤੁਸੀਂ, ਤੁਸੀਂ ਡਿਸਟਰੈਕਟ ਹੋ ਜਾਂਦੇ ਆ ਬਹੁਤ ਸੌਖੇ ਤਰੀਕੇ ਦੇ ਨਾਲ। ਜਿਹੜਾ ਤੁਹਾਨੂੰ ਕੋਈ ਕੰਮ ਦਿੱਤਾ, ਉਹਦੇ ਵਿੱਚੋਂ ਧਿਆਨ ਹਟ ਕੇ ਦੂਜੇ ਪਾਸੇ ਚਲੇ ਜਾਂਦਾ। ਸੋ ਇਹਦੇ ਕਈ ਕਲੀਨਿਕ ਆ, ਉਹ ਇਲਾਜ ਕਰਦੇ ਆ, ਪਰ ਜਿਹੜੀਆਂ ਦਵਾਈਆਂ ਆ, ਇਹਦੀ ਵਰਤੋਂ ਵਧਣ ਦੇ ਨਾਲ ਰਿਸਰਚਰਸ ਇਹ ਵੀ ਕਹਿੰਦੇ ਆ ਕਿ ਜਿਹੜੇ ਲੋਕ ADHD ਹੈਗਾ ਆ, ਉਹਨਾਂ ਨੂੰ ਜਦੋਂ ਐਂਗਜ਼ਾਇਟੀ ਹੁੰਦੀ ਆ ਜਾਂ ਡਿਪਰੈਸ਼ਨ ਹੁੰਦਾ ਆ ਉਹਨਾਂ ਨੂੰ ਜਿਹੜੀਆਂ, ਸੋ ਇਹਦੀ ਉਹ ਕੁਦਰਤੀ ਆ ਵੀ ਦਵਾਈ ਦਾ ਫਾਇਦਾ ਤਾਂ ਹੈਗਾ ਆ, ਪਰ ਜਿੰਨੀ ਜ਼ਿਆਦਾ ਇਹ ਜਿਹੜੀ ਦਵਾਈ ਆ, ਉਹਦੇ ਨਾਲ ਉਹਦੇ ਸਾਈਡ ਇਫੈਕਟ ਵੀ ਆ। ਤੁਹਾਨੂੰ ਭੁੱਖ ਲੱਗਣੋਂ ਹਟ ਜਾਂਦੀ ਆ, ਤੁਹਾਨੂੰ ਸੌਣ ਦੇ ਵਿੱਚ ਦਿੱਕਤ ਆਉਂਦੀ ਆ, ਨੀਂਦ ਨਹੀਂ ਆਉਂਦੀ, ਐਂਗਜ਼ਾਇਟੀ ਹੋ ਜਾਂਦੀ। ਕੁਝ ਲੋਕਾਂ ਦੇ ਇਹਨਾਂ ਦਵਾਈਆਂ ਦੇ ਨਾਲ ਬਲੱਡ ਪ੍ਰੈਸ਼ਰ ਵਧਣ ਲੱਗ ਜਾਂਦਾ। ਸੋ ਇੱਕ ਵੱਡੀ ਸਮੱਸਿਆ ADHD ਦੀ ਮੈਡੀਕੇਸ਼ਨ ਵਧਣ ਦੇ ਨਾਲ 157% ਕੁਝ ਸਾਲਾਂ ਦੇ ਵਿੱਚ ਜਿਹੜੀ ਇਸ ਵੇਲੇ ਸਾਹਮਣੇ ਆ ਰਹੀ ਆ। CRA ਕਾਫੀ ਮਾਮਲਿਆਂ ਕਰਕੇ ਚਰਚਾ ਦੇ ਵਿੱਚ ਰਹਿੰਦਾ, ਜਿਹੜਾ ਕੈਨੇਡਾ ਰੈਵਨਿਊ ਏਜੰਸੀ ਆ। ਇੱਕ ਇਹਨਾਂ ਦੀ ਸਮੱਸਿਆ ਇਹ ਸੀ ਕਿ ਲੋਕ ਫੋਨ ਕਰਦੇ ਆ, ਫੋਨ ਤੇ ਗੱਲ ਹੀ ਨਹੀਂ ਕਰਦੇ। CRA ਨਾਲ ਤੁਸੀਂ ਗੱਲ ਕਰ ਲਓ, ਗੱਲ ਹੀ ਨਹੀਂ ਹੁੰਦੀ। ਉਹ ਕਹਿੰਦੇ ਸਾਡੇ ਕੋਲ ਸਟਾਫ ਹੈ ਨਹੀਂ, ਅਸੀਂ ਗੱਲ ਕਰੀਏ ਕਿਹਦੇ ਨਾਲ? ਹੁਣ ਇਹਨਾਂ ਨੇ ਫੋਨ ਸਰਵਿਸ ਆਪਣੀ 35% ਤੋਂ ਇੰਪਰੂਵ ਕਰਕੇ 70% ਤੇ ਲੈ ਆਏ ਆ। ਫੋਨ ਕਾਲ ਸਰਵਿਸ 35% ਤੋਂ 70% ਦੇ ਉੱਤੇ ਜਿਹੜੀ ਆਨਸਰਡ ਕਾਲਸ ਨੇ ਉਹਦੇ ਉੱਤੇ ਆ ਗਏ ਆ। ਸ਼ੁਰੂ ਦੇ ਵਿੱਚ CRA ਸਿਰਫ 35, ਜਿੰਨੇ 100 ਬੰਦਾ ਫੋਨ ਕਰਦਾ, ਸਿਰਫ 35% ਹੀ ਜਵਾਬ ਦਿੰਦੇ ਸੀ। 100 ਦਿਨ ਦੇ ਪਲਾਨ ਤੋਂ ਬਾਅਦ ਇਸ ਵੇਲੇ ਇਹ 70% ਦੇ ਉੱਤੇ ਪਹੁੰਚ ਗਏ ਆ। ਇਹਨਾਂ ਨੂੰ ਇਹ ਟਾਰਗੇਟ ਦਿੱਤਾ ਗਿਆ ਸੀ ਕਿ ਤੁਸੀਂ 100 ਦਿਨ ਦੇ ਵਿੱਚ ਵਿੱਚ ਇਹਨੂੰ ਇੰਪਰੂਵ ਕਰੋ। ਲੋਕਾਂ ਦੀਆਂ ਸਮੱਸਿਆਵਾਂ ਬਹੁਤ ਸਾਰੀਆਂ ਆ ਰਹੀਆਂ ਸੀ। ਅੱਛਾ, ਇਹਨਾਂ ਨੂੰ ਕਾਲਾਂ ਵੀ ਬਹੁਤ ਆਉਂਦੀਆਂ, ਇੱਕ ਸਾਲ ਦੇ ਵਿੱਚ 30 ਮਿਲੀਅਨ ਕਾਲਸ ਆਉਂਦੀਆਂ ਇਹਨਾਂ ਨੂੰ। ਸੋ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਆ। ਸੋ CRA ਨੇ ਇਹ ਦੱਸਿਆ ਕਿ ਅਸੀਂ 35 ਤੋਂ ਇੰਪਰੂਵ ਕਰਕੇ 70 ਦੇ ਉੱਤੇ ਆ ਗਏ ਹਾਂ, ਪਰ ਅਸੀਂ 100 ਤੇ ਨਹੀਂ ਪਹੁੰਚ ਸਕਦੇ। ਜਿਹੜੇ ਅਫੀਸ਼ੀਅਲਸ ਨੇ ਉਹ ਦੱਸ ਰਹੇ ਆ ਕਿ ਹਰ ਸਿੰਗਲ ਕਾਲ ਦਾ ਜਵਾਬ ਦੇਣਾ ਰੀਅਲਿਸਟਿਕ ਨਹੀਂ ਆ। ਜਿਹੜੀ ਸਰਕਾਰ ਦੇ ਕਾਲ ਸੈਂਟਰ ਆ, ਸਪੈਸ਼ਲੀ ਜਿੱਥੇ ਕਾਲ ਵੋਲਿਊਮ ਬਹੁਤ ਜ਼ਿਆਦਾ ਆ, 70% ਨੂੰ ਫੇਰ ਵੀ ਇੱਕ ਮੇਜਰ ਇੰਪਰੂਵਮੈਂਟ ਮੰਨਿਆ ਜਾ ਰਿਹਾ ਕਿ ਬਹੁਤ ਵੱਡੀ ਇਹਨਾਂ ਦੀ ਪ੍ਰਾਪਤੀ ਆ। ਤੇ ਜਿਹੜਾ ਕਿਉਂਕਿ ਇਹਨਾਂ ਨੇ ਸਟਾਫ ਰੀਹਾਇਰ ਕੀਤਾ, ਬੰਦੇ ਹੋਰ ਰੱਖਿਆ, ਉਹਦੇ ਨਾਲ ਇੰਪਰੂਵਮੈਂਟ ਹੋਈ ਆ। ਸੋ ਫੋਕਸ ਕੀਤਾ ਜਾ ਰਿਹਾ ਕਿ ਜਿਹੜਾ 100 ਦਿਨ ਦਾ ਪਲਾਨ ਇਹਨਾਂ ਨੂੰ ਦਿੱਤਾ ਗਿਆ ਸੀ ਕਿ ਜਿਹੜਾ ਕਾਲ ਰਿਸਪੌਂਸ ਆ ਉਹ ਵਧਾਓ, ਡਿਜੀਟਲ ਸੈਲਫ ਸਰਵਿਸ ਜਿਹੜੇ ਟੂਲਸ ਨੇ ਉਹ ਵਧਾਓ, ਵੱਡੇ ਜਿਹੜੇ ਇੰਟਰਨਲ ਪ੍ਰੋਬਲਮਸ ਨੇ ਉਹਨਾਂ ਨੂੰ ਫਿਕਸ ਕਰੋ ਤੇ ਜਿਹੜੀ ਸਰਵਿਸ ਆ ਉਹਨੂੰ ਮਾਡਰਨਾਈਜ਼ ਕਰੋ, ਉਹਦਾ ਕੁਛ ਨਾ ਕੁਛ ਕਰੋ ਤਾਂ ਕਿ ਜ਼ਿਆਦਾ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਜਿਹੜਾ ਉਹ ਹੋ ਸਕੇ।
ਅਗਲੀ ਗੱਲਬਾਤ, ਜਿਹੜਾ ਆਸਟ੍ਰੇਲੀਆ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਇੱਕ ਬੈਨ ਲੱਗਿਆ ਸੀ, ਉਹਨੂੰ ਲੈ ਕੇ ਹੁਣ ਕੈਨੇਡਾ ਦੇ ਵਿੱਚ ਗੱਲ ਚੱਲ ਰਹੀ ਹੈ। ਅਸਲ ਦੇ ਵਿੱਚ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਬੈਨ ਆਸਟ੍ਰੇਲੀਆ ਦੇ ਵਿੱਚ ਲੱਗਾ ਹੈ, ਇਹਨੇ ਪੂਰੀ ਦੁਨੀਆ ਦੇ ਵਿੱਚ ਚਰਚਾ ਛੇੜੀ ਹੈ ਔਰ ਉਹਦਾ ਅਸਰ ਹੁਣ ਕੈਨੇਡਾ ਦੇ ਉੱਤੇ ਵੀ ਪੈਣਾ ਸ਼ੁਰੂ ਹੋ ਗਿਆ। ਪੈਣਾ ਇਸ ਕਰਕੇ ਸ਼ੁਰੂ ਹੋ ਗਿਆ ਵੀ ਦੋ ਧਿਰਾਂ ਬਣ ਗਈਆਂ ਕੈਨੇਡਾ ਦੇ ਵਿੱਚ ਵੀ। ਕੁਛ ਕਹਿੰਦੇ ਆ ਕਿ ਜਿਹੜਾ ਇਹਨੂੰ ਕਿਸੇ ਨਾ ਕਿਸੇ ਤਰ੍ਹਾਂ ਜਿਹੜਾ ਆਪਣਾ ਕੀਤਾ ਜਾਵੇ, ਜਿਹੜਾ ਸੋਸ਼ਲ ਮੀਡੀਆ ਇਹਨੂੰ ਉੱਥੇ ਵਾਂਗੂ ਤੁਸੀਂ ਇੱਥੇ ਵੀ ਲਾਗੂ ਕਰ ਦਿਓ, ਤੇ ਕੁਛ ਕਹਿੰਦੇ ਆ ਵੀ ਨਹੀਂ, ਇਹਨੂੰ ਨਹੀਂ ਲਾਗੂ ਕਰਨਾ ਚਾਹੀਦਾ, ਸਗੋਂ ਇਹਨੂੰ ਮਤਲਬ ਤੁਸੀਂ ਆਸਟ੍ਰੇਲੀਆ ਨੇ ਸੋਸ਼ਲ ਮੀਡੀਆ ਦੇ ਉੱਤੇ ਬੈਨ ਕਿਉਂ ਲਾਇਆ? ਉਹਨਾਂ ਨੇ ਇਸ ਕਰਕੇ ਲਾਇਆ, ਕਹਿੰਦੇ ਵੀ ਲੋਕ ਬੱਚਿਆਂ ਨੂੰ ਜਿਹੜਾ ਜਾਣਬੁੱਝ ਕੇ ਉਹਨਾਂ ਨੂੰ ਤੰਗ ਪਰੇਸ਼ਾਨ ਜਾਂ ਕਈ ਵਾਰੀ ਬਲੈਕਮੇਲ ਕੀਤਾ ਜਾਂਦਾ, ਜਾਂ ਉਹਦੇ ਉੱਤੇ ਜਿਹੜਾ ਕ੍ਰਾਈਮ ਬਹੁਤ ਜ਼ਿਆਦਾ ਹੁੰਦਾ ਜਿਹੜਾ, ਜਾਂ ਉਹਦੇ ਉੱਤੇ ਬੱਚਿਆਂ ਦਾ ਧਿਆਨ ਭਟਕਦਾ, ਸਕਰੀਨ ਟਾਈਮ ਵੱਧਦਾ, ਉਹਦੇ ਨੁਕਸਾਨ ਜ਼ਿਆਦੇ ਆ। ਇਹ ਸਾਰੇ ਕੁਛ ਦੇ ਵਿੱਚ ਹੁਣ ਇਹ ਕਿਹਾ ਜਾ ਰਿਹਾ, ਜਿਹੜਾ ਕੈਨੇਡਾ ਦੇ ਵਿੱਚ ਇੱਕ ਧਿਰ ਕਹਿ ਰਹੀ ਆ ਕਿ ਇਹ ਬੈਨ ਲਾਉਣਾ ਕੋਈ ਸਮੱਸਿਆ ਦਾ ਹੱਲ ਨਹੀਂ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਹੋ ਸਕਦਾ ਕਿ ਜਦੋਂ ਉਹਨੇ ਬੱਚੇ ਨੇ ਰੀਅਲ ਟਾਈਮ ਦੇ ਵਿੱਚ 16 ਸਾਲ ਤੋਂ ਬਾਅਦ ਸਾਹਮਣਾ ਕਰਨਾ, ਉਹਨੂੰ ਉਸ ਵੇਲੇ ਇਹਨਾਂ ਚੀਜ਼ਾਂ ਬਾਰੇ ਪਤਾ ਨਹੀਂ ਹੋਣਾ। ਕਿ ਹੋਣਾ ਤੇ ਚਾਹੀਦਾ ਆ ਕਿ ਜੋ ਕੁਝ ਵੀ ਹੋਵੇ ਉੱਥੇ ਇਹਦਾ ਬੈਨ ਨਹੀਂ ਹੋਣਾ ਚਾਹੀਦਾ, ਸਗੋਂ ਉਹਨੂੰ ਚੈੱਕ ਕਰਨਾ ਚਾਹੀਦਾ ਕਿ ਉਹਨਾਂ ਨੂੰ ਹਾਰਮਫੁਲ ਇਫੈਕਟ ਨਾ ਹੋਵੇ ਇਹਦਾ। ਸਾਈਬਰ ਬੁਲਿੰਗ ਸਭ ਤੋਂ ਵੱਡੀ ਪ੍ਰੋਬਲਮ ਆ। ਦੂਜਾ ਹੈਗਾ ਕਿ ਆਹ ਗਲਤ ਮਲਤ ਚੀਜ਼ਾਂ ਬੱਚੇ ਦੇਖਣ ਲੱਗ ਜਾਂਦੇ ਆ। ਤੀਜਾ ਉਹਦਾ ਨੁਕਸਾਨ ਉਹਨਾਂ ਨੇ ਦੱਸਿਆ ਵੀ ਸਕੈਮ ਹੋ ਜਾਂਦੇ, ਬੱਚਿਆਂ ਨੂੰ ਸਮਝ ਨਹੀਂ ਹੁੰਦੀ, ਠੱਗੇ ਜਾਂਦੇ ਆ। ਤੇ ਜਾਂ ਜਿਹੜੀ ਵਾਇਲੈਂਟ ਜਾਂ ਉਹ ਐਲਗੋਰਿਦਮ ਕੰਟੈਂਟ ਆ, ਜਿੱਦਾਂ ਜਿੱਦਾਂ ਦੇਖਦੇ ਆ ਉਹੀ ਉਹੀ ਉਹਨਾਂ ਦੇ ਉੱਤੇ ਆ ਜਾਂਦਾ। ਪਰ ਉਹਨਾਂ ਦੱਸਿਆ ਜਾ ਰਿਹਾ ਕਿ ਜਿਹੜਾ ਬੈਨ ਆ ਉਹ ਉਹਨਾਂ ਟੀਨੇਜਰਸ ਨੂੰ ਡਿਜੀਟਲ ਵਰਲਡ ਦੇ ਲਈ ਤਿਆਰ ਨਹੀਂ ਕਰੂਗਾ, ਕਿ ਅਸਲ ਦੇ ਵਿੱਚ ਕੈਨੇਡਾ ਨੂੰ ਆਸਟ੍ਰੇਲੀਆ ਨੂੰ ਫੋਲੋ ਨਹੀਂ ਕਰਨਾ ਚਾਹੀਦਾ। ਉਹਨਾਂ ਨੇ ਆਪਣੇ ਹਿਸਾਬ ਦੇ ਨਾਲ ਇਹ ਪਾਬੰਦੀ ਲਾ ਦਿੱਤੀ ਆ, ਹੋ ਸਕਦਾ, ਪਰ ਇਹਨਾਂ ਨੂੰ ਆਪਣੇ ਹਿਸਾਬ ਦੇ ਨਾਲ ਕੰਮ ਕਰਨਾ ਚਾਹੀਦਾ। ਤੇ ਉਹ ਇਹ ਆ ਕਿ ਬੱਚਿਆਂ ਨੂੰ ਜਿਹੜਾ ਸਿਖਾਇਆ ਜਾਵੇ, ਉਹਨਾਂ ਨੂੰ ਡਿਜੀਟਲ ਲਿਟਰੇਸੀ ਦਿੱਤੀ ਜਾਵੇ, ਉਹਨਾਂ ਨੂੰ ਆਨਲਾਈਨ ਸੇਫਟੀ ਸਕਿੱਲਸ ਦਿੱਤੀਆਂ ਜਾਣ, ਉਹਨਾਂ ਨੂੰ ਸਿਖਾਇਆ ਜਾਵੇ ਕਿ ਜਿਹੜੀ ਪ੍ਰਾਈਵੇਸੀ ਆ ਉਹ ਕਿਸ ਤਰੀਕੇ ਦੇ ਨਾਲ, ਉਹਨਾਂ ਦੀ ਜਿਹੜੀ ਪੇਰੈਂਟ ਟ੍ਰੇਨਿੰਗ ਆ ਉਹ ਕਿਸ ਤਰੀਕੇ ਨਾਲ ਹੋਣੀ ਆ, ਕਮਿਊਨਿਟੀ ਸਪੋਰਟ ਜਿਹੜੀ ਕਿਸ ਤਰੀਕੇ ਦੇ ਨਾਲ ਹੋਣੀ ਆ। ਇਹਦੇ ਤੋਂ ਬਾਅਦ ਹੀ ਜਿਹੜਾ ਉਹ ਸੇਫ ਰਹਿ ਸਕਦੇ ਆ। ਜਿਹੜਾ ਹਾਰਮਫੁਲ ਕੰਟੈਂਟ ਆ ਉਹਦਾ ਅਸਰ ਜ਼ਿਆਦਾ ਪੈਂਦਾ, ਮਤਲਬ ਔਰ ਉਹਦਾ ਅਸਰ ਤਾਂ ਹਰ ਇੱਕ ਉਮਰ ਦੇ ਉੱਤੇ ਹੀ ਪੈਂਦਾ। ਜੇ ਤੁਸੀਂ ਕਿਸੇ ਪਲੇਟਫਾਰਮ ਦੇ ਉੱਤੇ ਕੰਟੈਂਟ ਜਿਹੜਾ ਮਾੜਾ ਆ ਤੇ ਉਹ 13 ਸਾਲਾਂ ਦੇ ਲਈ ਵੀ ਨੁਕਸਾਨਦੇਹ ਆ, ਤੇ ਜੇ ਕੋਈ 18 ਸਾਲਾਂ ਤੋਂ ਉੱਤੇ ਆ ਉਹਦੇ ਲਈ ਵੀ ਓਨਾ ਹੀ ਨੁਕਸਾਨਦੇਹ ਆ। ਸੋ ਜਿਹੜੇ ਸਾਇੰਟੀਫਿਕ ਐਵੀਡੈਂਸ ਦੱਸਦੇ ਆ ਕਿ ਸੋਸ਼ਲ ਮੀਡੀਆ ਯੂਜ਼ ਕਰਨ ਦਾ ਇੱਕ ਤਰੀਕਾ ਹੋਣਾ ਚਾਹੀਦਾ ਆ। ਜੇ ਤੁਸੀਂ ਟੀਨਸ ਦੇ ਉੱਤੇ, ਉਹ ਕਹਿ ਰਹੇ ਕਿ ਕੈਨੇਡਾ ਦੇ ਵਿੱਚ ਬੈਨ ਕਰ ਦਿਓ ਕਿ ਤੁਸੀਂ ਸੋਸ਼ਲ ਮੀਡੀਆ ਨਹੀਂ ਦੇਖਣਾ, ਕੀ ਹੋਣਗਾ? ਇਹ ਕੁਝ ਹੋਰ ਤਰੀਕੇ ਲੱਭਣੇ ਸ਼ੁਰੂ ਕਰ ਦੇਣਗੇ ਜਿਹੜੇ ਹੋ ਸਕਦਾ ਜਿਹੜਾ ਇਹ VPNs ਹੁੰਦੇ ਆ, ਵਰਚੁਅਲ ਪ੍ਰਾਈਵੇਟ ਨੈਟਵਰਕ, ਉਹਦੇ ਨਾਲ ਉਹਨੂੰ ਬਾਈਪਾਸ ਕਰ ਜਾਣ। ਹੋ ਸਕਦਾ ਆਪਣੀ ਉਮਰ ਫੇਕ ਦੱਸ ਦੇਣ, ਹੋ ਸਕਦਾ ਸ਼ੇਅਰਡ ਅਕਾਊਂਟ ਲੈ ਲੈਣ, ਕਿਸੇ ਵੱਡੇ ਦਾ ਅਕਾਊਂਟ ਵਰਤਣਾ ਸ਼ੁਰੂ ਕਰ ਦੇਣ। ਜਿਹੜੀਆਂ ਕੰਪਨੀਆਂ ਨੇ ਉਹ ਸੇਫਟੀ ਟੂਲ ਘਟਾ ਸਕਦੀਆਂ ਆ ਉਹਨਾਂ ਨੂੰ ਦੂਜੇ ਪਾਸੇ ਜਾਣ ਦੀ ਥਾਂ ਦੇ ਉੱਤੇ। ਜਿਹੜਾ ਰੀਅਲ ਸੋਲਿਊਸ਼ਨ ਇਹਦਾ ਇਹ ਆ ਕਿ ਇਹਨਾਂ ਪਲੇਟਫਾਰਮਸ ਨੂੰ ਰੈਗੂਲੇਟ ਕੀਤਾ ਜਾਵੇ, ਨਾ ਕਿ ਇਹਨਾਂ ਨੂੰ ਯੂਜ਼ਰਸ ਦੇ ਲਈ ਬੈਨ ਕੀਤਾ ਜਾਵੇ। ਸੋ ਇੱਕ ਇਹ ਵੱਡਾ ਸਟੈਪ ਆ ਜਿਹੜਾ ਇਹਦੇ ਵਿੱਚ ਕੈਨੇਡਾ ਦੇ ਮਾਹਰ ਦੱਸ ਰਹੇ ਆ ਕਿ ਸਾਨੂੰ ਸਿਰਫ ਦੂਜੇ ਦੇਸ਼ਾਂ ਦੇ ਪਿੱਛੇ ਲੱਗ ਕੇ ਨਹੀਂ ਲੈਣਾ ਚਾਹੀਦਾ, ਸਗੋਂ ਗੰਭੀਰਤਾ ਨਾਲ ਇਹਦੇ ਬਾਰੇ ਸੋਚਣ ਤੋਂ ਬਾਅਦ ਹੀ ਕੋਈ ਨਾ ਕੋਈ ਫੈਸਲਾ ਲੈਣਾ ਚਾਹੀਦਾ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।